ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਫਤਿਹ ਜੀ। ਹਾਂਜੀ ਗੁਰਮੁਖ ਪਿਆਰਿਓ, ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਸਤਿਕਾਰਯੋਗ ਸ਼ਹੀਦ ਕਰਤਾਰ ਸਿੰਘ ਜੀ ਸਰਾ- ਸਰਾਭਾ, ਉਹਨਾਂ ਦਾ ਇਹ ਜੱਦੀ ਘਰ ਹੈ, ਜਿੱਥੇ ਕਿ ਅਸੀਂ ਅੱਜ ਆਏ ਹਾਂ। ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਜੀ ਦੀ ਸੰਖੇਪ ਜੀਵਨੀ। ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਦਾ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਸਰਦਾਰ ਮੰਗਲ ਸਿੰਘ ਦੇ ਘਰ ਮਾਤਾ ਸਾਹਿਬ ਕੌਰ ਦੀ ਕੁੱਖ ਤੋਂ ਪਿੰਡ ਸਰਾਭਾ ਵਿਖੇ ਹੋਇਆ। ਕਰਤਾਰ ਸਿੰਘ ਸਰਾਭਾ ਬਹੁਤ ਛੋਟੀ ਉਮਰ ਦੇ ਸਨ ਜਦੋਂ ਉਹਨਾਂ ਦੇ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ। ਉਹਨਾਂ ਨੇ ਮੁੱਢਲੀ ਵਿੱਦਿਆ ਮਾਲਵਾ ਸਕੂਲ ਲੁਧਿਆਣਾ ਤੋਂ ਪ੍ਰਾਪਤ ਕੀਤੀ। ਉੱਨੀ ਸੌ ਬਾਰਾਂ ਵਿੱਚ ਉਚੇਰੀ ਵਿੱਦਿਆ ਪ੍ਰਾਪਤ ਕਰਨ ਲਈ ਇਹਨਾਂ ਦੇ ਦਾਦਾ ਜੀ ਸਰਦਾਰ ਬਦਨ ਸਿੰਘ ਜੀ ਨੇ ਸਰਾਭਾ ਜੀ ਨੂੰ ਅਮਰੀਕਾ ਭੇਜ ਦਿੱਤਾ, ਪਰੰਤੂ ਇਸ ਮਹਾਨ ਰੂਹ ਨੇ ਜਿਵੇਂ ਕਿਸੇ ਹੋਰ ਵੱਡੇ ਕਾਰਜ ਵਾਸਤੇ ਜਨਮ ਲਿਆ ਸੀ। ਅਮਰੀਕਾ ਵਿੱਚ ਭਾਰਤੀ ਲੋਕਾਂ ਦੀ ਬੇਅਦਬੀ ਹੁੰਦੀ ਵੇਖ ਕੇ ਇਹਨਾਂ ਦਾ ਮਨ ਦੁਖੀ ਹੋਇਆ। ਉੱਥੇ ਇਹਨਾਂ ਦੀ ਮੁਲਾਕਾਤ ਸਰਾਭੇ ਪਿੰਡ ਦੇ ਹੀ ਬਾਬਾ ਰੁਲੀਆ ਸਿੰਘ ਨਾਲ ਹੋਈ, ਜਿਨ੍ਹਾਂ ਨੇ ਪਹਿਲਾਂ ਹੀ ਹਿੰਦੁਸਤਾਨ ਦੀ ਆਜ਼ਾਦੀ ਲਈ ਬੀੜਾ ਚੁੱਕਿਆ ਹੋਇਆ ਸੀ। ਉਹਨਾਂ ਦੀ ਰਹਿਨੁਮਾਈ ਵਿੱਚ ਕਰਤਾਰ ਸਿੰਘ ਨੇ ਸਾਨ ਫਰਾਂਸਿਸਕੋ ਵਿੱਚ ਜੁਗਾ ਜੁਗਾਂਤਰ ਆਸ਼ਰਮ ਨਾਲ ਜੁੜ ਕੇ ਦੇਸ਼ ਦੀ ਆਜ਼ਾਦੀ ਲਈ ਚਲਾਈ ਜਾ ਰਹੀ ਗਦਰ ਲਹਿਰ ਵਿੱਚ ਆਪਣਾ ਤਨ, ਮਨ, ਧਨ ਅਰਪਣ ਕਰਨ ਦਾ ਫੈਸਲਾ ਕਰ ਲਿਆ। ਉੱਥੇ ਇਹਨਾਂ ਨੂੰ ਸਰਦਾਰ ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ, ਰਾਸ ਬਿਹਾਰੀ ਬੋਸ ਵਰਗੇ ਹੋਰ ਗਦਰੀ ਬਾਬਿਆਂ ਦਾ ਸੰਗ ਵੀ ਪ੍ਰਾਪਤ ਹੋਇਆ। ਸੰਨ ਉੱਨੀ ਸੌ ਤੇਰਾਂ ਵਿੱਚ ਕਰਤਾਰ ਸਿੰਘ ਸਰਾਭਾ ਗਦਰ ਲਹਿਰ ਦੇ ਅਖਬਾਰ ਵਿੱਚ ਗਦਰ ਦੀ ਗੂੰਜ ਕਾਵਿ ਸੰਗ੍ਰਹਿ ਰਾਹੀਂ ਲੋਕਾਂ ਵਿੱਚ ਅੰਗਰੇਜ਼ ਹਕੂਮਤ ਦੇ ਖਿਲਾਫ ਜਜ਼ਬਾ ਭਰਨ ਸ਼ੁਰੂ ਕਰ ਦਿੱਤਾ। ਇਸ ਅਖਬਾਰ ਦੀ ਸੰਪਾਦਕੀ, ਛਪਾਈ ਅਤੇ ਲੋਕਾਂ ਵਿੱਚ ਵੰਡਣ ਦਾ ਕੰਮ ਵੀ ਕਰਤਾਰ ਸਿੰਘ ਸਰਾਭਾ ਖੁਦ ਹੀ ਕਰਦੇ ਸਨ। ਇਸ ਕੰਮ ਵਿੱਚ ਅੰਗਰੇਜ਼ ਹਕੂਮਤ ਦਾ ਖਤਰਾ ਸਿਰ 'ਤੇ ਰਹਿੰਦਾ ਸੀ, ਪਰ ਕਰਤਾਰ ਸਿੰਘ ਸਰਾਭਾ ਦੀ ਦਲੇਰੀ ਅਤੇ ਸਮਝ ਦੀ ਸਮਝ ਵੀ ਘੱਟ ਨਹੀਂ ਸੀ। ਇਸ ਗਦਰ ਲਹਿਰ ਦੇ ਮੈਂਬਰਾਂ ਨੇ ਉੱਨੀ ਸੌ ਚੌਦਾਂ ਵਿੱਚ ਜੂਨ ਦੇ ਮਹੀਨੇ ਭਾਰਤ ਆ ਕੇ ਆਜ਼ਾਦੀ ਦੀ ਲਹਿਰ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ, ਪਰ ਕੁਝ ਗਦਾਰਾਂ ਨੇ ਇਹ ਕੰਮ ਸਿਰੇ ਨਾ ਚੜ੍ਹਨ ਦਿੱਤਾ, ਜਿਸ ਕਰਕੇ ਬਹੁਤ ਸਾਰੇ ਗਦਰੀ ਯੋਧੇ ਗ੍ਰਿਫਤਾਰ ਕਰ ਲਏ ਗਏ ਅਤੇ ਸ਼ਹੀਦ ਕਰਤਾਰ ਸਿੰਘ ਸ਼ਹੀਦੀ ਸ਼ਹੀਦ ਕਰ ਦਿੱਤੇ ਗਏ। ਪਰ ਕਰਤਾਰ ਸਿੰਘ ਸਰਾਭਾ ਆਪਣੀ ਤਿੱਖੀ ਸੂਝ ਕਾਰਨ ਭਾਰਤ ਆਉਣ ਵਿੱਚ ਸਫਲ ਹੋ ਗਏ। ਇੱਥੇ ਪਹੁੰਚ ਕੇ ਉਹਨਾਂ ਨੇ ਹੋਰ ਲੋਕਾਂ ਨੂੰ ਪ੍ਰੇਰਨਾ ਦੇ ਕਰਕੇ ਇਸ ਲਹਿਰ ਨਾਲ ਜੁੜਨ ਦਾ ਕੰਮ ਜੋਸ਼ ਨਾਲ ਸ਼ੁਰੂ ਕੀਤਾ। ਇਸ ਸਿਲਸਿਲੇ ਵਿੱਚ ਕਰਤਾਰ ਸਿੰਘ ਸਰਾਭਾ ਆਪਣੇ ਮਿਸ਼ਨ ਦੀ ਪੂਰਤੀ ਲਈ ਸਰਗੋਧਾ ਗਏ। ਮੁਲਕ ਦੇ ਗੱਦਾਰਾਂ ਨੇ ਫਿਰ ਇਹਨਾਂ ਦੀ ਪਿੱਠ 'ਚ ਛੁਰਾ ਮਾਰਨ ਤੋਂ ਗੁਰੇਜ਼ ਨਹੀਂ ਕੀਤਾ। ਉੱਥੇ ਦੋ ਮਾਰਚ ਉੱਨੀ ਸੌ ਪੰਦਰਾਂ ਈਸਵੀ ਨੂੰ ਰਸਾਲਦਾਰ ਗੰਡਾ ਸਿੰਘ ਨੇ ਧੋਖੇ ਨਾਲ ਕਰਤਾਰ ਸਿੰਘ ਸਰਾਭਾ ਅਤੇ ਇਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ।
ਅੰਗਰੇਜ਼ ਹਕੂਮਤ ਨੇ ਇਹਨਾਂ ਖਿਲਾਫ ਸਾਜ਼ਿਸ਼ ਦਾ ਕੇਸ ਬਣਾ ਕੇ ਮੁਕੱਦਮਾ ਦਾਇਰ ਕਰ ਦਿੱਤਾ। ਇਹ ਕਾਰਵਾਈ ਸੈਂਟਰਲ ਜੇਲ੍ਹ ਲਾਹੌਰ ਵਿਖੇ ਕੀਤੀ ਗਈ। ਅਖੀਰ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਇਹਨਾਂ ਸੂਰਵੀਰ ਗਦਰੀ ਯੋਧਿਆਂ ਨੂੰ ਫਾਂਸੀ ਦੇ ਦਿੱਤੀ ਗਈ ਅਤੇ ਸਾਡੇ ਸਾਢੇ ਉੱਨੀ ਸਾਲ ਦੀ ਉਮਰ ਵਿੱਚ ਕਰਤਾਰ ਸਿੰਘ ਸਰਾਭਾ ਦੇਸ਼ ਲਈ ਜਾਨ ਕੁਰਬਾਨ ਕਰ ਗਏ। ਅੱਜ ਅਸੀਂ ਇਹਨਾਂ ਦੀ ਸ਼ਹੀਦੀ ਕਰਤਾਰ ਸਿੰਘ ਸਰਾਭਾ ਵਜੋਂ ਜਾਣਦੇ ਹਾਂ। ਭਾਰਤ ਮਾਂ ਦੇ ਇਸ ਸਪੂਤ ਨੂੰ ਅਸੀਂ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਦੇਸ਼ ਅਤੇ ਕੌਮ ਵਾ- ਵਾਲੇ ਆਪਣੇ ਪਿੰਡ ਸਰਾਭੇ ਦਾ ਨਾਮ ਕੁਰਬਾਨੀ ਦੇ ਵਿੱਚ ਬੁਲੰਦੀ ਤੱਕ ਪਹੁੰਚਾਇਆ। ਸੋ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਹਾਂ। ਤੇ ਆਓ ਆਪਾਂ ਹੁਣ ਅੰਦਰ ਵੇਖਦੇ ਹਾਂ ਉਹਨਾਂ ਦੇ ਸਰੂਪਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਹਿਬ ਜੀ ਇੱਥੇ ਸੇਵਾ ਨਿਭਾ ਰਹੇ ਨੇ ਤੇ ਕਰਤਾਰ ਸਿੰਘ ਸਰਾਭਾ ਦੀਆਂ ਫੋਟੋਆਂ, ਜੀਵਨ ਆਪਾਂ ਵੇਖ ਰਹੇ ਹਾਂ।
ਹਾਂ, ਲਿਖ ਦਿਓ ਜੀ, ਕੋਈ ਨਹੀਂ, ਇਹ ਕੋਈ ਚਿੰਤਾ ਨਹੀਂ ਹੈ।
ਜੀ ਕਰਤਾਰ ਸਿੰਘ ਸਰਾਭਾ, ਜੱਦੀ ਘਰ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ।
ਮੈਂ ਸਾਹਮਣੇ ਨਜ਼ਰ ਮੇਰੀ।
ਇਹ ਜੱਦੀ ਘਰ ਹੈ। ਅਸੀਂ ਮਾਣ ਮਹਿਸੂਸ ਕਰਦੇ ਹਾਂ, ਅਸੀਂ ਮਾਣ ਮਹਿਸੂਸ ਕਰਦੇ ਹਾਂ ਉਹਨਾਂ ਦੇ ਜੱਦੀ ਘਰ ਦੇ ਵਿੱਚ ਆ ਕਰਕੇ, ਜਿੱਥੇ ਉਹਨਾਂ ਨੇ ਆਪਣਾ ਜਨਮ ਲਿਆ, ਪਹਿਲਾ ਸਾਹ ਲਿਆ। ਤੇ ਦੇਖ ਰਹੇ ਹਾਂ ਫੋਟੋਆਂ ਸਰੂਪ ਤੇ ਇਹ ਜੱਦੀ ਘਰ ਬੜਾ ਸੋਹਣਾ, ਜੋ ਪੁਰਾਣੇ ਘਰ ਜਿਵੇਂ ਹੁੰਦੇ ਸੀ ਬਣਾਏ ਹੋਏ, ਤੇ ਚੌੜੀਆਂ ਚੌੜੀਆਂ ਕੰਧਾਂ ਤੇ ਉਹਨਾਂ ਦਾ ਆਸਣ ਲਗਾਇਆ ਹੋਇਆ ਹੈ। ਇਹ ਆਸਣ ਹੈ ਕਰਤਾਰ ਸਿੰਘ ਸਰਾਭਾ ਦਾ ਤੇ ਇਹ ਚਰਖਾ ਤੇ ਘੋੜੇ ਦੀ ਕਾਠੀ ਤੇ ਇਹ ਮੋਮੈਂਟੋ ਤੇ ਇਹ ਦੇਖੋ ਮਧਾਣੀ, ਚਾਟੀ, ਜਿਨ੍ਹਾਂ ਦੇ ਵਿੱਚ ਮਾਵਾਂ ਦੁੱਧ ਰਿੜਕਦੀਆਂ ਹੁੰਦੀਆਂ ਸੀਗੀਆਂ। ਤੇ ਇਹ ਕੁਰਸੀ ਹੈ ਤੇ ਗਦਰੀ ਸ਼ਹੀਦ ਊਧਮ ਸਿੰਘ ਹਾਂਸ ਤੇ ਉਹਨਾਂ ਦੀ ਫੋਟੋ ਹੈ। ਤੇ ਆਪਾਂ ਅੱਗੇ ਦੇਖ ਦੇਖਦੇ ਹਾਂ, ਦਰਸ਼ਨ ਕਰਦੇ ਹਾਂ ਕਿ ਇੱਧਰ ਵੀ ਅੱਗੇ ਉਹਨਾਂ ਦੀਆਂ ਫੋਟੋਆਂ ਬਣਾਈਆਂ ਹੋਈਆਂ ਨੇ। ਇਹ ਜੱਦੀ ਘਰ ਦੇਖ ਰਹੇ ਹਾਂ ਡਾਟਾਂ ਦੇ ਉੱਤੇ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਤੇ ਇੱਧਰ ਵੀ ਬੈੱਡ ਲੱਗਿਆ ਹੋਇਆ ਹੈ ਕਰਤਾਰ ਸਿੰਘ ਜੀ ਸਰਾਭਾ ਜੀ ਦੇ ਇਸ ਜੱਦੀ ਘਰ ਦੇ ਵਿੱਚ।
ਤੇ ਬਹੁਤ ਸੋਹਣਾ ਲੱਗ ਰਿਹਾ ਹੈ। ਤੇ ਇਹ ਪੁਰਾਣੀਆਂ ਕਿਤਾਬਾਂ। ਸੋ ਵੀਰੋ, ਇਹ ਉਹ ਸਥਾਨ ਹੈ। ਸਮਝਦੀ ਬਾਹ ਕੀ ਚੀਜ਼ ਹੈ? ਆਹ ਕੀ ਚੀਜ਼ ਆ ਵਾਹਿਗੁਰੂ ਜੀ?
ਬੇਟਾ ਜੀ ਬੱਚੇ ਵਰਜਿਸ਼ ਕਰਨ ਵਾਲਾ ਵੇਟ।
ਹਾਂਜੀ, ਅੱਛਾ, ਵਰਜਿਸ਼ ਕਰਨ ਵਾਲਾ ਵੇਟ ਹੈ, ਵੇਟ। ਸੋ ਅਸੀਂ ਖੁਸ਼ਕਿਸਮਤ ਹਾਂ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਇਸ ਸਥਾਨ ਦੇ ਵਿੱਚ ਪਹੁੰਚਣ ਤੇ। ਤੇ ਤੁਸੀਂ ਸਾਰੀ ਵੀਡੀਓ ਨੂੰ ਧੁਰ ਤੱਕ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਰੁੜੀਆ ਸਿੰਘ ਜੀ ਸਰਾਭਾ, ਸ਼ਹੀਦ ਤੇਜਾ ਸਿੰਘ ਸਫਰੀ ਸਰਾਭਾ, ਸ਼ਹੀਦ ਪ੍ਰੇਮ ਸਿੰਘ ਸਰਾਭਾ। ਸੋ ਉਹਨਾਂ ਦੇ ਅਸੀਂ ਯਾਦਗਾਰੀ ਸਥਾਨ ਦੇ ਉੱਤੇ ਪਹੁੰਚੇ ਹਾਂ।
ਜਿੰਦਾ ਸਾਹਿਬ ਜਾਂਦਾ ਸੀ ਆਪਣਾ ਹੋਰ ਮਗਰ ਆ ਜਾਓ।
ਹਾਂਜੀ, ਅੱਛਾ ਅੱਛਾ ਜੀ, ਹਾਂਜੀ,
ਜਿੰਦਾ ਸਾਹਿਬ ਜਾਂਦਾ ਸੀ ਇਹ ਤੋਂ ਸਿੱਧਾ
ਅੱਛਾ, ਠੀਕ ਆ,
ਮੈਂ ਖੋਲ ਤੇ ਬਾਅਦ ਚ ਬਣਾ ਦਿਓ।
ਹਾਂਜੀ, ਠੀਕ ਆ, ਠੀਕ ਆ ਜੀ। ਜਾਂਦੀ ਤੁਰੇ ਜਾਂਦੀ ਤੁਰੇ ਜਾਂਦੀ ਦੀ ਤੇ ਬਹੁਤ ਸੋਹਣਾ ਸਜਾਇਆ ਹੋਇਆ ਹੈ। ਸੇਵਾਦਾਰ ਰੱਖੇ ਹੋਏ ਨੇ ਜੀ, ਸੇਵਾ ਕਰ ਰਹੇ ਨੇ। ਬਹੁਤ ਸੋਹਣਾ ਹੈ ਕਰਤਾਰ ਸਿੰਘ ਸਰਾਭਾ ਦਾ ਪਾਰਕ ਬਣਾਇਆ ਹੋਇਆ ਹੈ, ਯਾਦਗਾਰੀ ਸਥਾਨ ਹੈ ਉਹਨਾਂ ਦਾ। ਹਾਂਜੀ ਵਾਹਿਗੁਰੂ ਜੀ, ਇਹ ਉਹ ਨਲਕਾ ਹੈ ਜਿਸ ਨਲਕੇ ਦੇ ਉੱਤੋਂ ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਪਾਣੀ ਪੀਂਦੇ ਸੀ, ਇਸ਼ਨਾਨ ਪਾਣੀ ਕਰਦੇ ਸੀ, ਕਿਉਂਕਿ ਇਹ ਉਸ ਘਰ ਦਾ ਇਹ ਸਾਰਾ ਮਾਹੌਲ ਹੈ। ਬੜੀ ਖੁਸ਼ੀ ਹੈ।
ਕੋਈ ਵੀ ਆ।
ਹਾਂਜੀ, ਤੇ ਸੇਵਾਦਾਰ ਵੀਰ ਇੱਥੇ ਸਰਕਾਰੀ ਤੌਰ ਦੇ ਉੱਤੇ ਸੇਵਾ ਨਿਭਾਉਂਦੇ ਨੇ ਤੇ ਅਸੀਂ ਇਹਨਾਂ ਦੇ ਨਾਲ ਵੀ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਸੋ ਆਪਾਂ ਇਤਿਹਾਸ ਦੇ ਨਾਲ, ਦੇਸ਼ ਨਾਲ, ਕੌਮ ਨਾਲ ਜੁੜੀਏ ਤੇ ਵਧੀਆ ਲੱਗੇ ਤਾਂ ਸ਼ੇਅਰ ਕਰਿਓ ਅੱਗੇ ਜੀ।